ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਬੀ ਐਸ ਹੈਰੀ, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਦੀ ਸਪੈਸ਼ਲ ਰਿਪੋਰਟ। ਤੇ ਤੁਹਾਨੂੰ ਦੱਸ ਦਈਏ ਕਿ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਪਰ, ਜੋ ਕਿ ਪਿਛਲੇ ਤਕਰੀਬਨ ਇੱਕ ਸਾਲਾਂ ਤੋਂ ਸ਼ੰਭੂ ਬਾਰਡਰ ਜੋ ਕਿ ਬਿਲਕੁਲ ਬਲੌਕ ਕੀਤਾ ਹੋਇਆ ਸੀਗਾ, ਬਿਲਕੁਲ ਜੋ ਬੰਦ ਕੀਤਾ ਹੋਇਆ ਸੀਗਾ। ਪੰਜਾਬ ਸਰਕਾਰ ਦੁਆਰਾ ਜੋ ਹੈ ਰਾਤ ਜੋ ਐਕਸ਼ਨ ਦੁਆਰਾ ਦੇਖਣ ਨੂੰ ਮਿਲਿਆ ਹੈ, ਜਿਹਦੇ ਵਿੱਚ ਰਾਤ ਕਿਸਾਨਾਂ ਨੂੰ ਰਿਟੇਨ ਕੀਤਾ ਗਿਆ ਤੇ ਸਾਰੇ ਜੋ ਹੈ ਬੈਰੀਕੇਡ ਹਟਾਏ ਗਏ ਆ ਔਰ ਜਿਹਦੇ ਵਿੱਚ ਜੋ ਕਿਸਾਨਾਂ ਦੇ ਜੋ ਹੈ ਬਣਾਏ ਹੋਏ ਆਰਜੀ ਜੋ ਹੈ ਐਸੇ ਮਕਾਨ ਜੋ ਹੈ ਉਹਨਾਂ ਨੂੰ ਜੋ ਹੈ ਢਾਹ ਢੇਰੀ ਕਰਕੇ ਜੋ ਹੈ ਸਾਈਡ ਦੇ ਉੱਪਰ ਕੀਤਾ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਹੈ ਸ਼ੰਭੂ ਬਾਰਡਰ ਜੋ ਹੈ ਖੁੱਲ੍ਹ ਚੁੱਕਿਆ ਤੇ ਸਾਰਿਆਂ ਲਈ ਇਹ ਬੜੀ ਅ, ਖੁਸ਼ੀ ਦੀ ਗੱਲ ਹੈ ਕਿ ਸਾਰਿਆਂ ਨੂੰ ਇਹ ਬੜੀ, ਕਿਉਂਕਿ ਜੋ ਲੋਕ ਡੇਲੀ ਜੌਬ ਕਰਦੇ ਸੀਗੇ, ਡੇਲੀ ਜੌਬ ਦੇ ਉੱਪਰ ਜਾਂਦੇ ਸੀਗੇ, ਉਹਨਾਂ ਨੂੰ ਜੋ ਹੈ ਅ, ਇਸ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤੇ ਹੁਣ ਜੋ ਹੈ ਸਾਰੇ ਇਸ ਮੇਨ ਰੋਡ ਦੇ ਉੱਪਰ ਨੂੰ ਜੋ ਅੰਬਾਲੇ ਦਾ ਔਰ ਰਾਜਪੁਰੇ ਦਾ ਨੈਸ਼ਨਲ ਹਾਈਵੇ ਹੈ, ਇਸ ਦੇ ਉੱਪਰ ਜੋ ਹੈ ਆਪਣੀ ਜੌਬ ਦੇ ਉੱਪਰ ਸਾਰੇ ਜਾ ਸਕਣਗੇ, ਕਿਉਂਕਿ ਪਿੰਡਾਂ ਦੇ ਰਸਤੇ ਜੋ ਬਹੁਤ ਟੁੱਟੇ ਹੋਏ ਸੀਗੇ। ਤੇ ਸਾਰਿਆਂ ਦੇ ਮੈਸੇਜ ਪਹੁੰਚਾਉਣਾ ਚਾਹਾਂਗੇ ਕਿ ਸ਼ੰਭੂ ਬਾਰਡਰ ਤੇ ਰਸਤਾ ਜੋ ਹੈ ਬਿਲਕੁਲ ਖੁੱਲ੍ਹ ਚੁੱਕਿਆ ਹੈ। ਕੱਲ੍ਹ ਤੋਂ ਤੁਸੀਂ ਇਸ ਰਸਤੇ ਦੇ ਉੱਪਰ ਸਫ਼ਰ ਕਰ ਸਕਦੇ ਹੋ ਔਰ ਸੇਫਲੀ ਜੋ ਸਫ਼ਰ ਕਰ ਸਕਦੇ ਹੋ। ਪੰਜਾਬ ਸਰਕਾਰ ਦੁਆਰਾ ਜੋ ਹੈ ਲਗਾਤਾਰ ਜੋ ਹੈ ਪ੍ਰਸ਼ਾਸਨ ਦੁਆਰਾ ਜੋ ਹੈ ਸੈਟਿੰਗ ਕਰਨ ਦੀ, ਸਫਾਈ ਕਰਨ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਕਾਫੀ ਜ਼ਿਆਦਾ ਇਸ ਦੀ ਸਫਾਈ ਕੀਤੀ ਜਾ ਰਹੀ ਹੈ। ਤੇ ਹੋਰ ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ ਕਿ ਸ਼ੰਭੂ ਬਾਰਡਰ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਇੱਥੇ ਇਕੱਠ ਸੀਗਾ, ਕਿਸ ਤਰ੍ਹਾਂ ਦੇ ਇੱਥੇ ਇੰਤਜ਼ਾਮ ਕੀਤੇ ਹੋਏ ਸੀਗੇ ਔਰ ਅੱਜ ਅ, ਪ- ਪ੍ਰਸ਼ਾਸਨ ਦੀ ਉਸ ਤੋਂ ਬਾਅਦ ਅੱਜ ਕਿੱਦਾਂ ਦੇ ਇੱਥੇ ਇੰਤਜ਼ਾਮ ਜੋ ਕੀਤੇ ਗਏ ਆ, ਕਿਸ ਤਰ੍ਹਾਂ ਰਸਤਾ ਖੁੱਲ੍ਹ ਚੁੱਕਿਆ। ਤੇ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿੱਦਾਂ ਦਾ ਲੱਗ ਰਿਹਾ। ਬਹੁਤ ਸਾਰੇ ਲੋਕਾਂ ਦੇ ਚਿਹਰੇ ਦੇ ਉੱਪਰ ਸਮਾਈਲ ਵੀ ਆ ਰਹੀ ਆ ਕਿ ਕਿੱਦਾਂ ਦਾ ਫੀਲ ਕਰ ਰਹੇ ਆ। ਆਓ ਤਸਵੀਰਾਂ ਦੇ ਨਾਲ ਤੁਹਾਨੂੰ ਹੋਰ ਸਾਂਝੇ ਕਰਦੇ ਹਾਂ, ਜੁੜੇ ਰਹਿਣਾ ਸਾਡੇ ਨਾਲ। ਇੱਕ ਬਹੁਤ ਹੀ ਖੁਸ਼ੀ ਦਾ ਮੈਸੇਜ ਹੈ ਕਿ ਸ਼ੰਭੂ ਬਾਰਡਰ ਜੋ ਕਿ ਖੋਲ੍ਹ ਦਿੱਤਾ ਗਿਆ। ਵੀਰੇ, ਕਿਵੇਂ ਲੱਗ ਰਿਹਾ ਸ਼ੰਭੂ ਬਾਰਡਰ ਖੁੱਲ ਗਿਆ? ਕਿਵੇਂ ਦਾ ਫੀਲ ਕਰ ਰਹੇ ਹੋ? ਪਹਿਲੀ ਵਾਰ ਜਾ ਰਹੇ ਹੋ ਉੱਥੇ ਸਾਲ ਤੋਂ ਬਾਅਦ, ਇੱਕ ਸਾਲ ਤੋਂ ਬਾਅਦ? ਕੀ ਕਹਿਣਾ ਚਾਹੋਗੇ? ਵਧੀਆ ਲੱਗ ਰਿਹਾ। ਸਰ ਬਤਾਓ ਸਰ, ਕੀ ਕਹਿਣਾ ਚਾਹੋਗੇ ਜੀ?
ਬਹੁਤ ਖੁਸ਼ੀ ਹੈ ਸਰ, ਬਹੁਤ ਬਹੁਤ ਜ਼ਿਆਦਾ।
ਜੀ।
ਦੋ ਰੋਡ ਖੁੱਲ੍ਹਣ ਦੇ ਕਾਰਨ ਸਾਨੂੰ ਬਹੁਤ ਹੀ ਡੇਢ ਘੰਟਾ ਸਾਡਾ ਬਚ ਗਿਆ, ਪਲੱਸ ਪੰਜ ਮਿੰਟ ਦਾ ਸਫ਼ਰ ਸੀਗਾ ਜਿਹੜਾ ਅਸੀਂ ਖੇਤਾਂ ਦੇ ਵਿੱਚੋਂ ਲੰਘ ਕੇ ਜਾਂਦੇ ਤੇ ਪਿੰਡਾਂ 'ਚ ਨੂੰ ਸੜਕਾਂ ਟੁੱਟੀਆਂ, ਜਾਮ ਲੱਗਦੇ ਜੀ, ਉਸ ਤੋਂ ਸਾਨੂੰ ਨਿਜਾਤ ਮਿਲੀ।
ਜੀ ਜੀ
ਬਹੁਤ ਹੀ ਧੰਨਵਾਦ ਦੋਨਾਂ ਸਰਕਾਰਾਂ ਦਾ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਦਾ ਦਿਲੋਂ ਧੰਨਵਾਦ।
ਜੀ ਆਪ ਜੀ ਕਿੱਥੇ ਰਹਿੰਦੇ ਹੋ ਸਰ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਰਹਿੰਦੇ ਹੋ। ਅਪ ਡਾਊਨ ਕਰਦੇ ਸੀਗੇ ਪਹਿਲਾਂ ਵੀ ਹਰਿਆਣਾ ਤੋਂ?
ਹਾਂਜੀ, ਅਪ ਡਾਊਨ, ਹਾਂਜੀ ਸਰ, ਅਪ ਡਾਊਨ।
ਇੱਕ ਸਾਲ ਤੋਂ ਅਪ ਡਾਊਨ ਹੀ ਕਰ ਰਹੇ ਸੀਗੇ?
ਹਾਂਜੀ ਸਰ, ਖੇਤਾਂ 'ਚ ਕਦੇ ਦਰਿਆ 'ਚ ਨੂੰ ਲੰਘਣਾ ਦਿੱਕਤ।
बढ़िया, हम भी लाइव दे रहे हैं। ਲਾਈਵ ਲਾਈਵ ਦੇ ਰਹੇ ਹਾਂ।
ਲਾਈਵ ਲਾਈਵ ਵਧੀਆ ਵੀਰੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭਾਜੀ, ਭਾਜੀ, ਭਾਜੀ ਕਿੱਥੋਂ ਆਏ ਹੋ? ਹਟਾਓਗੇ ਇੱਕ ਮਿੰਟ? ਭਾਜੀ ਕਿੱਥੋਂ ਆਏ ਹੋ?
दिल्ली से आए।
ਦਿੱਲੀ से आया। कितना लग रहा है शंभू बॉर्डर ਤੁਸੀਂ ਖੋਲ?
बहुत बढ़िया, बहुत बढ़िया।
बहुत बढ़िया, बहुत बढ़िया।
क्या कहना चाहोगे पंजाब सरकार के बारे में, उन्होंने जो एक्शन लिया, क्या कहना चाहोगे?
बहुत अच्छा किया, जो ये दो साल से यहाँ पड़े हुए थे इनको हटा के बहुत अच्छा किया।
पहले भी आए आप इस रोड से या पहली बार आए?
हाँ जी, हाँ जी, आए हैं।
बहुत पहले
कभी कच्चे रास्तों की तरफ गए आप?
नहीं नहीं, उस तरफ से भी, पर जाम का यहाँ से बहुत सामना करना पड़ता था।
जी, आप कहना चाहेंगे कुछ thank you Punjab की सरकार के बारे में?
बहुत ही बेस्ट, बहुत ही बेस्ट काम किया है आपकी बार।
धन्यवाद पंजाब सरकार को।
वाह जी वाह। हाँ, Punjab today.
कौन सा न्यूज चैनल है भैया? Punjab today, thank you.
हम्म ठीक है पाजी, ठीक है, बढ़िया लग रहा। Thank you.
बहुत अच्छा।
ਵਾਹ ਜੀ ਵਾਹ, ਵਾਹ ਜੀ ਵਾਹ, thank you. ਤਾਂ ਲੋਕਾਂ ਦੇ ਵੱਲੋਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਜੋ ਹੈ ਧੰਨਵਾਦ ਸਰਕਾਰ ਦਾ ਜੋ ਕੀਤਾ ਜਾ ਰਿਹਾ।
ਵਧੀਆ ਖੁਸ਼ੀ ਹੋਈ ਆ।
ਹਾਂ,
ਪਹਿਲਾਂ ਵੀ ਚਾਰ ਪੰਜ ਮੌਤਾਂ ਹੋ ਚੁੱਕੀਆਂ ਕਿ ਟਾਈਮ ਪਰ ਵਾਲਾ ਪਹੁੰਚ ਸਕਾਂ ਤੇ ਦੇਗਾ ਮਰੀਜ਼ ਨੂੰ ਹੈ।
ਹੂੰ ਹੂੰ
ਇੱਧਰ ਜਹਾਂ ਦਸ ਰੁਪਏ ਤੇਲ ਲੱਗ ਰਿਹਾ, ਵਹਾਂ बीस का लग रहा, ਪੰਜਾਹ ਦਾ ਲੱਗ ਰਿਹਾ ਹੈ।
ਹੂੰ
तो महंगाई महंगाई तेरे सामने पंजाब में जदी फायदा भी सरकार ਚੱਜ ਗਈ ਹੋਆ।
ਹੂੰ ਹੂੰ
ਇਹਨਾਂ ਤਿੰਨ ਚਾਰ ਢਾਈ ਸਾਲ ਮੈਂ ਕਿਆ ਕਰਿਆ, ਕੁਛ ਨਹੀਂ ਕਰ ਕਰ ਦਿਆ ਇਹਨਾਂ ਨੇ।
ਠੀਕ ਹੈ ਜੀ। ਕਿੱਦਾਂ ਦਾ ਲੱਗ ਰਿਹਾ ਪਹਿਲੀ ਵਾਰ ਤੁਸੀਂ ਇੱਕ ਸਾਲ ਬਾਅਦ ਸ਼ੰਭੂ ਬਾਰਡਰ ਦੇ ਉੱਪਰੋਂ ਲੰਘ ਰਹੇ ਹੋ, ਕਿੱਦਾਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਭਾਜੀ।
ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜਿੱਥੇ ਸਾਨੂੰ ਢਾਈ ਘੰਟੇ ਲੱਗਦੇ, ਪੰਦਰਾਂ ਮਿੰਟ ਲੱਗਦੇ ਆ।
ਕਿੱਥੋਂ ਆਏ, ਕਿੱਥੇ ਜਾਣਾ?
ਅਸੀਂ ਰਾਏਪੁਰੇ ਤੋਂ ਅੰਬਾਲਾ।
ਪਹਿਲਾਂ ਵੀ ਜਦ ਕੱਚੇ ਰਸਤੇ ਚੋਂ ਲੰਘੇ ਤੁਸੀਂ?
ਬਹੁਤ ਜੀ ਬੜੀ ਪਰੇਸ਼ਾਨੀ ਆਉਂਦੀ ਹੁੰਦੀ ਸੀ।
ਪਹਿਲਾਂ ਪਰੇਸ਼ਾਨੀ ਦਾ ਹੋਇਆ, ਅੱਜ ਕਿੱਦਾਂ ਦਾ ਮਤਲਬ ਇੱਕ ਅਲੱਗ ਜੀ ਠੰਡਕ ਜੀ ਫੀਲ ਹੋ ਰਹੀ ਕਿ ਨਹੀਂ?
ਹਾਂਜੀ ਹਾਂਜੀ। ਅੱਜ ਤਾਂ ਤਾਂ ਕੋਈ ਨਾ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ ਆਪਣੀ।
ਸਰਕਾਰ ਬਾਰੇ ਜੋ ਐਕਸ਼ਨ ਲਿਆ ਸੀ, ਕੀ ਕਹਿਣਾ ਚਾਹੋਗੇ?
ਸਰਕਾਰ ਦਾ ਭਾਜੀ ਕੀ ਦੱਸੀ ਯਾਰ, ਇਹਨਾਂ ਦਾ ਆਪਣਾ ਆਪਣਾ ਹੀ ਕਰਨਾ ਇਹਨਾਂ ਨੇ।
ਹੂੰ
ਅਸੀਂ ਕੀ ਕਹਿ ਸਕਦੇ ਉਹਨਾਂ ਬਾਰੇ? ਕੁਝ ਨਹੀਂ ਕਹਿ ਸਕਦੇ, ਨਾ ਇੱਧਰ ਕਹਿ ਸਕਦੇ ਨਾ ਉੱਧਰ ਕਹਿ ਸਕਦੇ।
ਜੀ। ਜੋ ਕਿਸਾਨ ਡਿਟੇਨ ਕੀਤੇ ਗਿਆ, ਉਹਨਾਂ ਚੱਕਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਹੋਇਆ ਤਾਂ ਚਲੋ ਜਿਸ ਤਰ੍ਹਾਂ ਵੀ ਹੈ, ਕਿਸਾਨ ਤਾਂ ਅਸੀਂ ਵੀ ਹੈਗੇ ਆ, ਪਰ ਗਲਤ ਜਗ੍ਹਾ ਤੇ ਗਲਤੀ ਹੈ।
ਹੂੰ ਜੀ ਜੀ, ਲੋਕ ਪਰੇਸ਼ਾਨ ਸੀਗੇ।
ਹਾਂ, ਲੋਕ ਬਹੁਤ ਪਰੇਸ਼ਾਨ ਹੈ।
ਠੀਕ ਹੈ ਭਾਜੀ, thank you. ਆ ਤੁਸੀਂ ਤਸਵੀਰਾਂ 'ਚੋਂ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੀ Live ਤਸਵੀਰਾਂ, ਸ਼ੰਭੂ ਬਾਰਡਰ ਚੱਲ ਚੁੱਕਿਆ। ਵੀਰ ਜੀ, ਕੀ ਕਹਿਣਾ ਚਾਹੋਗੇ? ਸ਼ੰਭੂ ਬਾਰਡਰ ਪੂਰੇ ਪੂਰੇ ਇੱਕ ਸਾਲ ਤੋਂ ਬਲੌਕ ਹੋ ਸੀਗਾ, ਅੱਜ ਸ਼ੰਭੂ ਬਾਰਡਰ ਖੁੱਲ ਚੁੱਕਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬੜਾ ਵਧੀਆ ਹੋਇਆ ਯਾਰ, ਇਹ ਬੜਾ ਵਧੀਆ ਕੰਮ ਹੋਇਆ। ਅਸੀਂ ਬੜਾ ਜ਼ੋਰ ਲਾ ਰਹੇ ਤੇ ਵੀ ਕਦੋਂ ਖੁੱਲ੍ਹੇਗਾ, ਕਦੋਂ ਅਸੀਂ ਲੰਘੀਏ।
ਜੀ।
ਅੱਜ ਨੂੰ ਦੇਖ ਕੇ ਨਾ ਬੜਾ ਵਧੀਆ ਲੱਗ ਰਿਹਾ, ਬੜਾ ਘੈਂਟ ਵਧੀਆ ਤਰੀਕੇ ਨਾਲ ਖੁੱਲਿਆ।
ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਜਿੱਦਾਂ ਕਿ ਰਾਤ ਕਿਸਾਨਾਂ ਨੂੰ ਜੋ ਹੈ
ਨਹੀਂ, ਸਰਕਾਰ ਨੇ ਬੜੀ ਕੋਸ਼ਿਸ਼ ਕਰੀ ਹੈ, ਬੜਾ ਸਾਥ ਆ, ਠੀਕ ਹੈ ਨਾ, ਕੋਈ ਕਿਸਾਨਾਂ ਨੂੰ ਕੋਈ ਤੰਗ ਕਰਿਆ, ਠੀਕ ਆ, ਐਨ ਠੀਕ ਤਰੀਕੇ ਨਾਲ ਖੁੱਲਿਆ, ਕੋਈ ਦਿੱਕਤ ਨਹੀਂ ਹੈ।
ਜੀ ਬੋਲੋ ਜੀ।
ਧੰਨਵਾਦ ਸਰਕਾਰ ਦਾ ਵੀਰ, ਠੀਕ ਹੈ, ਓਕੇ ਵੀਰ।
ਇਹ ਅਸਲ ਚੱਲ ਆ ਤਸਵੀਰਾਂ 'ਚ ਤੁਸੀਂ ਦੇਖ ਲੱਗ ਰਿਹਾ ਜੀ ਹੁਣ ਆ ਤੇ ਹੁਣ ਤੁਸੀਂ ਅ, ਪਹਿਲੀ ਵਾਰੀ ਜਿੱਦਾਂ ਇਸ ਰੋਡ ਦੇ ਉੱਪਰੋਂ ਲੰਘ ਰਹੇ, ਕਿੱਦਾਂ ਦਾ ਫੀਲ ਹੋ ਰਿਹਾ ਯਾਰ?
ਬਹੁਤ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਸਰ, ਬਹੁਤ ਵਧੀਆ sir.
ਵਧੀਆ ਲੱਗ ਰਿਹਾ ਜੀ। ਠੀਕ ਹੈ ਸਰ, ਠੀਕ ਹੈ, Okay sir.
ਆ ਤੁਸੀਂ ਦੇਖ ਰਹੇ ਹੋ ਕਿ ਆਰਮੀ ਏਰੀਆ ਜੋ ਕਿ ਬਿਲਕੁਲ ਰੇਲਵੇ ਸਟੇਸ਼ਨ ਦੇ ਨੇੜੇ ਆ। ਆ ਰੇਲਵੇ ਲਾਈਨ ਜਾ ਰਹੀ ਹੈ ਇੱਥੋਂ ਤੇ ਆ ਰੇਲਵੇ ਫਾਟਕ ਆ, ਤੇ ਆ ਇੱਥੇ ਜੋ ਅੱਗੇ ਟਰੈਕਟਰ ਟਰੋਲੀਆਂ ਜੋ ਕਿ ਹੈਗੇ ਆ, ਪ੍ਰਸ਼ਾਸਨ ਵੱਲੋਂ ਇੱਥੇ ਇਹਨਾਂ ਨੂੰ ਇੱਥੇ ਖੜਾ ਦਿੱਤਾ ਗਿਆ ਤੇ ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਆਪਣੇ ਟਰੈਕਟਰ ਟਰੋਲੀਆਂ ਜੋ ਹੈਗੀ ਪਛਾਣ ਪਛਾਣ ਕੇ ਆਪਣੇ ਟਰੈਕਟਰ ਟਰੋਲੀਆਂ ਲੈ ਜਾ ਸਕਦੇ ਹੋ। ਇੱਥੇ ਸਾਰੀ ਟਰੈਕਟਰ ਟਰੋਲੀਆਂ ਇੱਥੇ ਕਿ ਲਗਾ ਦਿੱਤੀ ਗਈਆਂ। ਤੇ ਤੁਹਾਨੂੰ ਫਿਰ ਦੱਸ ਦਈਏ ਕਿ ਸ਼ੰਭੂ ਬਾਰਡਰ ਖੁੱਲ ਗਿਆ ਹੈ ਤੇ ਸਾਰੇ ਇੱਥੇ ਜੋ ਹੈ ਸ਼ੰਭੂ ਬਾਰਡਰ ਦੇ ਉੱਪਰੋਂ ਰਸਤਾ ਬਿਲਕੁਲ ਦੋਨੋਂ ਤਰਫ ਦਾ ਖੁੱਲ ਚੁੱਕਿਆ, ਤਾਂ ਉਹ ਆਪਣਾ ਅੱਜ ਤੋਂ ਹੀ ਸਟਾਰਟ ਕਰ ਸਕਦੇ ਆ ਆਣਾ ਜਾਣਾ।
ਇਹਨੇ ਕਹਿੰਦੇ ਸਾਨੂੰ ਬਈ ਪੁਲਿਸ ਵਾਲੇ ਕਹਿੰਦੇ ਟਰਾਲੀ ਪਾ ਦੇ ਤੂੰ ਭੈਣ ਜੋਤੀ ਮਹਾਂ ਤੁਸੀਂ ਬਾਪ ਦਾਦੇ ਨੇ ਚੋਰੀ ਨਹੀਂ ਕਰੀ, ਅਸੀਂ ਕਿਉਂ ਕਿਸੇ ਨੂੰ ਫੋਨ ਤੇ ਤੜਕੇ ਲਾਈਏ।
ਆ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਸਟੇਸ਼ਨ ਨੂੰ ਜਾਣ ਵਾਲਾ ਰਸਤਾ ਜੋ ਕਿ ਆਰਮੀ ਏਰੀਆ ਜਿਸ ਨੂੰ ਕਹਿੰਦੇ ਆ, ਆਰਮੀ ਏਰੀਆ ਦੇ ਉੱਪਰ ਜੋ ਹੈ ਕਿਸਾਨਾਂ ਦੀ ਜੋ ਕਿ ਟਰੈਲੀਆਂ ਇੱਥੇ ਰਾਤ ਟਰੈਕਟਰਾਂ ਦੇ ਨਾਲ ਲਗਾ ਦਿੱਤੀ ਗਈਆਂ ਔਰ ਰੋਡ ਜੋ ਕਿ ਬਿਲਕੁਲ ਸਾਫ਼ ਕਰ ਦਿੱਤੇ ਗਏ ਆ ਤੇ ਕਿਸਾਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਇੱਥੋਂ ਆਪਣਾ ਜੋ ਹੈ ਟਰੈਕਟਰ ਟਰਾਲੀਆਂ ਜੋ ਕਿ ਹੈ ਇੱਥੋਂ ਹਟਾ ਸਕਦੇ ਹੋ, ਇੱਥੋਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤਾਂ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਨੇ ਜੋ ਇੱਥੇ ਜੋ ਖਾਲੀ ਜਗ੍ਹਾ ਪਈ ਸੀਗੀ ਆਰਮੀ ਏਰੀਆ, ਇੱਥੇ ਟਰੈਕਟਰ ਟਰਾਲੀਆਂ ਜੋ ਕਿ ਇੱਥੇ ਲਗਾ ਦਿੱਤੀ ਗਈਆਂ। ਤਸਵੀਰਾਂ 'ਚ ਸਾਡੇ ਨਾਲ ਜੁੜੇ ਰਹਿਣਾ, ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆ ਤੁਸੀਂ ਦੇਖ ਰਹੇ ਹੋ ਸੈਨਿਆ ਭੂਮੀ ਨਜ਼ਦੀਕ ਪ੍ਰਵੇਸ਼ ਨਿਰੋਧ, ਇੱਥੇ ਜੋ ਹੈ ਸੈਨਾ ਦੀ ਆਰਮੀ ਦੀ ਜੋ ਜਗ੍ਹਾ ਹੈ, ਇਸ ਦੇ ਉੱਪਰ ਤੁਹਾਨੂੰ ਦੱਸ ਦਈਏ, ਹੋਰ ਤਸਵੀਰਾਂ 'ਚ ਦਿਖਾਵਾਂਗੇ ਕਿੰਨੀ ਇੱਥੇ ਜੋ ਹੈ ਟਰੈਕਟਰ ਟਰਾਲੀ ਇੱਥੇ ਖੜਾ ਦਿੱਤੀ ਗਈ ਹੈ। ਆਹ ਦੇਖੋ ਹੋਂਡਾ ਏਜੰਸੀ ਵਾਲੇ ਸਟੰਟ ਮਾਰਦੇ ਹੋਏ, ਦੋਨੋਂ ਸਾਈਡ ਤੇ ਰਸਤਾ ਦਿਖਾਉਂਦੇ ਹੋਏ। ਕੈਮਰਾਮੈਨ ਨੀਰਜ ਦੇ ਨਾਲ ਮੈਂ ਤੁਹਾਡਾ ਆਪਣਾ ਬੀ ਐਸ ਹੈਰੀ।
ਹੋਂਡਾ ਏਜੰਸੀ
ਹਾਂ, ਹੋਂਡਾ ਏਜੰਸੀ ਵਾਲੇ ਅਸੀਂ।
ਦੇਖੋ ਅੱਜ ਹੀਰੋ ਤੇ ਹੋਂਡਾ ਇਕੱਠੇ ਹੋਏ ਹੋਏ ਆ।
ਵਾਹ ਜੀ ਵਾਹ, ਪੂਰਾ ਇੰਜੋਏ ਕਰ ਰਹੇ ਆ। ਦੇਖੋ ਸਮਾਨ ਵਾਲੇ
ਕਹਿੰਦੇ
ਬਿੱਲ ਮਿਲ ਚੁੱਕੇ ਆ।
ਮਜ਼ਾਕ ਬਣਾਇਆ ਹਰ ਚੀਜ਼ ਦਾ।
ਸਤਿ ਸ਼੍ਰੀ ਅਕਾਲ ਜੀ। ਰਸਤਾ ਖੁੱਲ ਗਿਆ ਸਰ ਜੀ। ਇਹ ਆਪਣਾ ਇੱਕ ਸਾਈਡ ਹੀ ਖੋਲਣਗੇ, ਦੋ ਸਾਈਡਾਂ ਜੀ? ਦੱਸਦੇ ਆ ਹੁਣੇ ਦਸ ਪੰਜ ਮਿੰਟ ਵੇਟ ਕਰੋ। ਇੱਕ ਸਾਈਡ ਤਾਂ ਖੁੱਲ ਚੁੱਕੀ, ਦੂਜੀ ਸਾਈਡ ਦਾ ਕੀ ਬਣਨਾ ਲੱਗਣਗੇ ਸਾਢੇ ਛੇ ਵਜੇ ਤੱਕ ਹੋ ਜਾਊਗਾ ਜੀ। ਉਹ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ? ਵਧੀਆ ਜੀ, ਬਹੁਤ ਫਖਰ ਦੀ ਗੱਲ ਹੈ, ਆਪਣਾ ਪੰਜਾਬ ਤੇ ਹਰਿਆਣਾ ਦਾ ਰਸਤਾ ਖੁੱਲ ਚੁੱਕਿਆ। ਚਲੋ ਧੰਨਵਾਦ ਜੀ ਬਹੁਤ ਬਹੁਤ।
ਲੋग हैं वो काफी ज्यादा।
Live ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੋ ਕਿ ਪਿਛਲੇ ਤਕਰੀਬਨ ਇੱਕ ਸਾਲ ਤੋਂ ਉੱਪਰ ਜਿਹੜਾ ਹੈਗਾ ਸ਼ੰਭੂ ਬਾਰਡਰ ਜਿਹੜਾ ਹੈਗਾ ਬਲੌਕ ਕੀਤਾ ਹੋਇਆ ਸੀਗਾ। ਸਾਹਮਣੇ ਇੱਕ ਜੋ ਬੈਰੀਕੇਡ ਲਗਾਈ ਹੋਈ ਸੀਗੀ। ਪਹਿਲੀਆਂ ਗੱਡੀਆਂ ਜੋ ਹੁਣ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਹੁਣ ਜੋ ਹੈ ਇੱਥੋਂ ਲੰਘੀਆਂ ਨੇ। ਬਾਰਡਰ ਜਿਹੜਾ ਕਿ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਤੇ ਇੱਕ ਸਾਈਡ ਜੋ ਹੈ ਲੇਅਰ ਜੋ ਹੈ ਉਹ ਖੋਲ੍ਹ ਦਿੱਤੀ ਗਈ ਆ। ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਬਣੇ ਰਹਿਣਾ। ਤੇ ਪਹਿਲੀਆਂ ਗੱਡੀਆਂ ਜਿਹੜੀਆਂ ਕਿ ਇੱਥੋਂ ਲੰਘ ਚੁੱਕੀਆਂ ਤੇ ਪਬਲਿਕ ਨੂੰ ਜੇ ਕਿ ਸਾਰਿਆਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਇੱਕ ਸਾਈਡ ਦਾ ਜਿਹੜਾ ਰਸਤਾ ਹੈਗਾ ਉਹ ਹਜੇ ਬਲੌਕ ਹੈ, ਇੱਕ ਸਾਈਡ ਦਾ ਜੋ ਰਸਤਾ ਹੈ ਉਹ ਖੋਲ੍ਹ ਦਿੱਤਾ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਹਰਿਆਣਾ ਸਰਕਾਰ ਵੱਲੋਂ ਜੋ ਹੈ ਬੈਰੀਕੇਡ ਲਗਾਏ ਹੋਏ ਕਿ ਸੀਗਾ, ਉਹ ਸਾਰੇ ਬੈਰੀਕੇਡ ਜਿਹੜੇ ਹੈ ਚੱਕ ਕੇ ਹੁਣ ਜਿਹੜੇ ਬੈਰੀਕੇਡ ਖੋਲ੍ਹ ਦਿੱਤੇ ਗਏ ਆ ਤੇ ਹੁਣ ਇਹ ਸਾਰਾ ਰਸਤਾ ਜੋ ਹੈ ਖੁੱਲ੍ਹ ਚੁੱਕਿਆ। ਤੇ ਆਹ ਤੁਸੀਂ ਦੇਖ ਰਹੇ ਹੋ ਕਿ ਦੋਨੋਂ ਸਾਈਡ ਦੀਆਂ ਗੱਡੀਆਂ ਇੱਥੋਂ ਲੰਘ ਰਹੀਆਂ, ਆਹ ਟਰੱਕ ਵੀ ਤੁਸੀਂ ਲੰਘਦੇ ਹੋਏ ਦੇਖ ਰਹੇ ਹੋ। ਪੰਜਾਬ ਪੁਲਿਸ ਪ੍ਰਸ਼ਾਸਨ ਤੇ ਬਹੁਤ ਸਾਰੇ ਜੋ ਹੈਗੇ ਇੱਥੋਂ ਦੀ ਗੱਡੀਆਂ ਲੰਘ ਰਹੀਆਂ ਨੇ। ਆਹ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਤੋਂ ਹਰਿਆਣਾ ਜਾਂਦੇ ਹੋਏ ਜਿੱਦਾਂ ਕਿ ਬਹੁਤ ਦੇਰ ਬਾਅਦ ਆਪਸ ਦੇ ਵਿੱਚ ਮਿਲ ਰਹੇ ਹਾਂ ਤੇ ਲੋਕ ਬਹੁਤ ਖੁਸ਼ ਨਜ਼ਰ ਆ ਰਹੇ ਆ, ਬਹੁਤ ਖੁਸ਼ ਨਜ਼ਰ ਆ ਰਹੇ ਆ, ਬਹੁਤ ਖੁਸ਼ ਨਜ਼ਰ ਆ ਰਹੇ ਆ ਸਾਰੇ। ਤੇ ਪਬਲਿਕ ਦੇ ਲਈ ਇੱਕ ਬਹੁਤ ਹੀ ਖੁਸ਼ੀ ਦਾ ਮੈਸੇਜ ਹੈ ਕਿ ਸ਼ੰਭੂ ਬਾਰਡਰ ਜੋ ਕਿ ਖੋਲ੍ਹ ਦਿੱਤਾ ਗਿਆ। ਵੀਰੇ, ਕਿਵੇਂ ਲੱਗ ਰਿਹਾ ਸ਼ੰਭੂ ਬਾਰਡਰ ਖੁੱਲ ਗਿਆ? ਕਿਵੇਂ ਦਾ ਫੀਲ ਕਰ ਰਹੇ ਹੋ? ਪਹਿਲੀ ਵਾਰ ਜਾ ਰਹੇ ਹੋ ਉੱਥੇ ਸਾਲ ਤੋਂ ਬਾਅਦ, ਇੱਕ ਸਾਲ ਤੋਂ ਬਾਅਦ? ਕੀ ਕਹਿਣਾ ਚਾਹੋਗੇ? ਵਧੀਆ ਲੱਗ ਰਿਹਾ। ਸਰ ਬਤਾਓ ਸਰ, ਕੀ ਕਹਿਣਾ ਚਾਹੋਗੇ ਜੀ?
ਬਹੁਤ ਖੁਸ਼ੀ ਹੈ ਸਰ, ਬਹੁਤ ਬਹੁਤ ਜ਼ਿਆਦਾ।
ਜੀ
ਦੋ ਰੋਡ ਖੁੱਲ੍ਹਣ ਦੇ ਕਾਰਨ ਸਾਨੂੰ ਬਹੁਤ ਹੀ ਡੇਢ ਘੰਟਾ ਸਾਡਾ ਬਚ ਗਿਆ, ਪਲੱਸ ਪੰਜ ਮਿੰਟ ਦਾ ਸਫ਼ਰ ਸੀਗਾ ਜਿਹੜਾ ਅਸੀਂ ਖੇਤਾਂ ਦੇ ਵਿੱਚੋਂ ਲੰਘ ਕੇ ਜਾਂਦੇ ਤੇ ਪਿੰਡਾਂ 'ਚ ਨੂੰ ਸੜਕਾਂ ਟੁੱਟੀਆਂ, ਜਾਮ ਲੱਗਦੇ ਜੀ, ਉਸ ਤੋਂ ਸਾਨੂੰ ਨਿਜਾਤ ਮਿਲੀ।
ਜੀ ਜੀ
ਬਹੁਤ ਹੀ ਧੰਨਵਾਦ ਦੋਨਾਂ ਸਰਕਾਰਾਂ ਦਾ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਦਾ ਦਿਲੋਂ ਧੰਨਵਾਦ।
ਜੀ। ਆਪ ਜੀ ਕਿੱਥੇ ਰਹਿੰਦੇ ਹੋ ਸਰ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਰਹਿੰਦੇ। ਅਪ ਡਾਊਨ ਕਰਦੇ ਸੀਗੇ ਪਹਿਲਾਂ ਵੀ ਹਰਿਆਣੇ ਤੋਂ?
ਹਾਂਜੀ, ਅਪ ਡਾਊਨ, ਹਾਂਜੀ ਸਰ, ਅਪ ਡਾਊਨ।
ਇੱਕ ਸਾਲ ਤੋਂ ਅਪ ਡਾਊਨ ਹੀ ਕਰ ਰਹੇ ਸੀਗੇ।
ਹਾਂਜੀ ਸਰ, ਖੇਤਾਂ 'ਚ ਕਦੇ ਦਰਿਆ 'ਚ ਨੂੰ ਲੰਘਣਾ ਇਹ ਦਿੱਕਤ ਬਹੁਤ
ਲੱਗ ਰਿਹਾ ਜੀ ਹੁਣ ਆ ਤੇ ਹੁਣ ਤੁਸੀਂ ਅ, ਪਹਿਲੀ ਵਾਰੀ ਜਿੱਦਾਂ ਇਸ ਰੋਡ ਦੇ ਉੱਪਰੋਂ ਲੰਘ ਰਹੇ, ਕਿੱਦਾਂ ਦਾ ਫੀਲ ਹੋ ਰਿਹਾ ਆ?
ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਸਰ, ਬਹੁਤ ਵਧੀਆ ਸਰ।
ਵਧੀਆ ਲੱਗ ਰਿਹਾ ਜੀ। ਠੀਕ ਹੈ ਸਰ, ਠੀਕ ਹੈ, ਓਕੇ ਸਰ। ਆ ਦੇਖੋ, ਹੋਂਡਾ ਏਜੰਸੀ ਵਾਲੇ ਸਟੰਟ ਮਾਰਦੇ ਹੋਏ, ਦੋਨੋਂ ਸਾਈਡ ਦਾ ਰਸਤਾ ਦਿਖਾਉਂਦੇ ਹੋਏ, ਕੈਮਰਾਮੈਨ ਨੀਰਜ ਦੇ ਨਾਲ ਮੈਂ ਤੁਹਾਡਾ ਆਪਣਾ ਬੀਐਸ ਹੈਰੀ।
ਹੋਂਡਾ ਏਜੰਸੀ।
ਆ ਹੋਂਡਾ ਏਜੰਸੀ ਵਾਲੇ ਅਸੀਂ।
ਦੇਖੋ ਅੱਜ ਹੀਰੋ ਤੇ ਹੋਂਡਾ ਇਕੱਠੇ ਹੋਏ ਹੋਏ ਐ।
ਵਾਹ ਜੀ ਵਾਹ, ਪੂਰਾ ਇੰਜੋਏ ਕਰ ਰਹੇ ਆ। ਦੇਖੋ ਸਮਾਨ ਵਾਲੇ
ਕਹਿੰਦਾ
ਬਿੱਲ ਮਿਲ ਚੁੱਕੇ ਆ।
ਇਹਨੇ ਟਰਾਲੀ ਪਾ ਦੇ ਜੀ ਭੈਣ ਜੋਤੀ ਮਹਾ ਤੁਸੀਂ ਬਾਪ ਦਾਦੇ ਨੇ ਚੋਰੀ ਨਹੀਂ ਕਰੀ, ਅਸੀਂ ਕੋਈ ਕਿਸੇ ਨੂੰ ਫੋਨ ਨਹੀਂ ਤੜਕਾਉਂਦੇ ਜੀ।
ਆ ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਸਟੇਸ਼ਨ ਨੂੰ ਜਾਣ ਵਾਲਾ ਰਸਤਾ ਜੋ ਕਿ ਆਰਮੀ ਏਰੀਆ ਜਿਸ ਨੂੰ ਕਹਿੰਦੇ ਆ, ਆਰਮੀ ਏਰੀਆ ਦੇ ਉੱਪਰ ਜੋ ਹੈ ਕਿਸਾਨਾਂ ਦੀ ਜੋ ਕਿ ਟਰੈਲੀਆਂ ਇੱਥੇ ਰਾਤ ਟਰੈਕਟਰਾਂ ਦੇ ਨਾਲ ਲਗਾ ਦਿੱਤੀ ਗਈਆਂ ਔਰ ਰੋਡ ਜੋ ਕਿ ਬਿਲਕੁਲ ਸਾਫ਼ ਕਰ ਦਿੱਤੇ ਗਏ ਆ ਤੇ ਕਿਸਾਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਇੱਥੋਂ ਆਪਣਾ ਜੋ ਹੈ ਟਰੈਕਟਰ ਟਰਾਲੀਆਂ ਜੋ ਕਿ ਹੈ ਇੱਥੋਂ ਹਟਾ ਸਕਦੇ ਹੋ, ਇੱਥੋਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤਾਂ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਨੇ ਜੋ ਇੱਥੇ ਜੋ ਖਾਲੀ ਜਗ੍ਹਾ ਪਈ ਸੀਗੀ ਆਰਮੀ ਏਰੀਆ, ਇੱਥੇ ਟਰੈਕਟਰ ਟਰਾਲੀਆਂ ਜੋ ਕਿ ਇੱਥੇ ਲਗਾ ਦਿੱਤੀ ਗਈਆਂ। ਤਸਵੀਰਾਂ 'ਚ ਸਾਡੇ ਨਾਲ ਜੁੜੇ ਰਹਿਣਾ, ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆ ਤੁਸੀਂ ਦੇਖ ਰਹੇ ਹੋ ਸੈਨਿਆ ਭੂਮੀ ਨਜ਼ਦੀਕ ਪ੍ਰਵੇਸ਼ ਨਿਰੋਧ, ਇੱਥੇ ਜੋ ਹੈ ਸੈਨਾ ਦੀ ਆਰਮੀ ਦੀ ਜੋ ਜਗ੍ਹਾ ਹੈ, ਇਸ ਦੇ ਉੱਪਰ ਤੁਹਾਨੂੰ ਦੱਸ ਦਈਏ, ਹੋਰ ਤਸਵੀਰਾਂ 'ਚ ਦਿਖਾਵਾਂਗੇ ਕਿੰਨੀ ਇੱਥੇ ਜੋ ਹੈ ਟਰੈਕਟਰ ਟਰਾਲੀ ਇੱਥੇ ਖੜਾ ਦਿੱਤੀ ਗਈ ਹੈ। ਆ ਤੁਸੀਂ ਦੇਖ ਰਹੇ ਹੋ ਕਿ ਆਰਮੀ ਏਰੀਆ ਜੋ ਕਿ ਬਿਲਕੁਲ ਰੇਲਵੇ ਸਟੇਸ਼ਨ ਦੇ ਨੇੜੇ ਆ। ਆ ਰੇਲਵੇ ਲਾਈਨ ਜਾ ਰਹੀ ਹੈ ਇੱਥੋਂ ਤੇ ਆ ਰੇਲਵੇ ਫਾਟਕ ਆ ਤੇ ਆ ਇੱਥੇ ਜੋ ਅੱਗੇ ਟਰੈਕਟਰ ਟਰਾਲੀਆਂ ਜੋ ਕਿ ਹੈਗੇ ਆ ਪ੍ਰਸ਼ਾਸਨ ਵੱਲੋਂ ਇੱਥੇ ਇਹਨਾਂ ਨੂੰ ਇੱਥੇ ਖੜਾ ਦਿੱਤਾ ਗਿਆ ਤੇ ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਆਪਣੇ ਟਰੈਕਟਰ ਟਰਾਲੀਆਂ ਜੋ ਹੈਗੀ ਪਛਾਣ ਪਛਾਣ ਕੇ ਆਪਣੇ ਟਰੈਕਟਰ ਟਰਾਲੀਆਂ ਲੈ ਜਾ ਸਕਦੇ ਹੋ। ਇੱਥੇ ਸਾਰੇ ਟਰੈਕਟਰ ਟਰਾਲੀਆਂ ਇੱਥੇ ਕਿ ਲਗਾ ਦਿੱਤੀ ਗਈਆਂ ਤੇ ਤੁਹਾਨੂੰ ਫਿਰ ਦੱਸ ਦਈਏ ਕਿ ਸ਼ੰਭੂ ਬਾਰਡਰ ਖੁੱਲ ਗਿਆ ਹੈ ਤੇ ਸਾਰੇ ਇੱਥੇ ਜੋ ਹੈ ਸ਼ੰਭੂ ਬਾਰਡਰ ਦੇ ਉੱਪਰੋਂ ਰਸਤਾ ਬਿਲਕੁਲ ਦੋਨੋਂ ਤਰਫ ਦਾ ਖੁੱਲ ਚੁੱਕਿਆ, ਤਾਂ ਉਹ ਆਪਣਾ ਅੱਜ ਤੋਂ ਹੀ ਸਟਾਰਟ ਕਰ ਸਕਦੇ ਆ ਆਣਾ ਜਾਣਾ। ਹਾਂ, ਆ ਤੁਸੀਂ ਤਸਵੀਰਾਂ 'ਚੋਂ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਖੁੱਲ ਚੁੱਕਿਆ ਤੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਦੋਨੋਂ ਤਰਫ ਦਾ ਜਿਹੜਾ ਰਸਤਾ ਬਿਲਕੁਲ ਹੀ ਕਲੀਨ ਹੋ ਚੁੱਕਿਆ। ਸਰਕਾਰ ਵੱਲੋਂ ਜੋ ਹੈ ਸਾਰੇ ਬੈਰੀਕੇਡ ਜੋ ਹੈ ਉਠਾ ਦਿੱਤੇ ਗਏ ਆ, ਟਰੈਕਟਰ ਟਰਾਲੀਆਂ ਜੋ ਹੈ ਸਾਰੀ ਸਾਈਡ ਦੇ ਉੱਪਰ ਕਰਕੇ ਰਸਤਾ ਬਿਲਕੁਲ ਹੀ ਸਾਫ਼ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਲਾਈਵ ਪਲ ਪਲ ਦੀ ਦੇਖ ਰਹੇ ਹੋ। ਤਾਂ ਆ ਹਰਿਆਣੇ ਚੋਂ ਜੋ ਹੈ ਗੱਡੀਆਂ ਹੈਗੀਆਂ ਇੱਧਰ ਤੋਂ ਆਉਣੀਆਂ ਜੋ ਸ਼ੁਰੂ ਹੋ ਚੁੱਕੀਆਂ। ਆ ਤੁਸੀਂ ਸਾਹਮਣੇ ਤੋਂ ਦੇਖ ਰਹੇ ਹੋ ਐਚ ਆਰ ਨੰਬਰ ਗੱਡੀਆਂ ਹਰਿਆਣੇ ਤੋਂ ਜਿਹੜਾ ਰੋਡ ਚੱਲ ਚੁੱਕਿਆ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆ ਤੁਸੀਂ ਦੇਖ ਰਹੇ ਹੋ, ਵਾਹ ਜੀ ਵਾਹ,
बढ़िया, हम भी लाइव दे रहे हैं।
ਲਾਈਵ ਲਾਈਵ ਵਧੀਆ ਵੀਰੇ।
ਵੀਰ ਜੀ, ਕੀ ਕਹਿਣਾ ਚਾਹੋਗੇ? ਸ਼ੰਭੂ ਬਾਰਡਰ ਪੂਰੇ ਪੂਰੇ ਇੱਕ ਸਾਲ ਤੋਂ ਬਲੌਕ ਹੋ ਸੀਗਾ, ਅੱਜ ਸ਼ੰਭੂ ਬਾਰਡਰ ਖੁੱਲ ਚੁੱਕਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬੜਾ ਵਧੀਆ ਹੋਇਆ ਯਾਰ, ਇਹ ਬੜਾ ਵਧੀਆ ਕੰਮ ਹੋਇਆ। ਅਸੀਂ ਬੜਾ ਜ਼ੋਰ ਲਾ ਰਹੇ ਤੇ ਵੀ ਕਦੋਂ ਖੁੱਲ੍ਹੇਗਾ, ਕਦੋਂ ਅਸੀਂ ਲੰਘੀਏ।
ਜੀ।
ਅੱਜ ਨੂੰ ਦੇਖ ਕੇ ਨਾ ਬੜਾ ਵਧੀਆ ਲੱਗ ਰਿਹਾ, ਬੜਾ ਘੈਂਟ ਵਧੀਆ ਤਰੀਕੇ ਨਾਲ ਖੁੱਲਿਆ।
ਸਰਕਾਰ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਜਿੱਦਾਂ ਕਿ ਰਾਤ ਕਿਸਾਨਾਂ ਨੂੰ ਜੋ ਹੈ।
ਨਹੀਂ, ਸਰਕਾਰ ਨੇ ਬੜੀ ਕੋਸ਼ਿਸ਼ ਕਰੀ ਆ, ਬੜਾ ਸਾਥ ਦਿਆ, ਠੀਕ ਆ, ਨਾ ਕੋਈ ਕਿਸਾਨਾਂ ਨੂੰ ਕੋਈ ਤੰਗ ਕਰਿਆ, ਠੀਕ ਆ, ਐਨ ਠੀਕ ਤਰੀਕੇ ਨਾਲ ਖੁੱਲਿਆ, ਕੋਈ ਦਿੱਕਤ ਨਹੀਂ ਹੈ।
ਜੀ। ਬੋਲ ਜੀ।
ਧੰਨਵਾਦ ਸਰਕਾਰ ਦਾ ਵੀਰ, ਠੀਕ ਹੈ, ਓਕੇ ਵੀਰ।
ਇਹ ਸਰ ਚੱਲ ਆ ਤਸਵੀਰਾਂ 'ਚ ਤੁਸੀਂ ਦੇਖ ਜੋ ਮੈਂ
ਕਹਿ ਰਹੇ ਸੀ ਤੇ ਕਿਹੜੀ ਮੈਂ ਸਪੀਡ
ਮੈਂ ਤਾਂ ਤਾਂ ਮੰਨਿਆ ਵੀ ਸਰਕਾਰ ਦਾ ਨੁਕਸਾਨ ਹੋ ਰਿਹਾ। ਵਾਹ ਯਾਰ, ਉੱਪਰ ਉਹਦਾ
ਨੀਚੇ ਕਰਨਾ ਚਲਾ ਲੈ
ਹੈ
ਵੇ ਜਾ ਤਾਂ ਰਹੀ।
ਅੱਗੇ ਜਾ ਰਹੇ ਸਰ ਖਬਰ ਲਾਣਾ।
ਕੁਝ ਨਹੀਂ ਕਹਿੰਦੇ, ਇਹ ਤਾਂ ਕਰੇ ਜਾਓ ਹੀ ਜਾਓ। और ये थारे वास्ते खोलिया रास्ता।
ਇਹ ਤਾਂ ਜਿੱਦਾਂ ਭਗਵੰਤ ਮਾਨ ਦਾ ਸ਼ੋਅ ਲਗਾ ਦਾ। ਹਾਂ
ਟਰੱਕ ਨੇ ਪਲਟਾ ਦੀ ਉਹ ਟਰੱਕ ਕਿੱਥੇ ਆਰਡਰ ਰੱਖਿਆ।
ਹਾਂ। ਚਿੱਟੀ ਲੈਂਸਰ ਮੰਗਦੀ ਜਾਂਦੀ ਬਾਹੇ।
ਅੱਗੇ ਦਾ ਰਸਤਾ ਹੈ ਨਹੀਂ।
ਹੈਗਾ ਹੈਗਾ ਹੈਗਾ। ਇਹ ਮੇਰੇ ਪਿੰਡ ਦਾ ਮੁੰਡਾ ਲੱਗ ਰਿਹਾ ਜੇਸੀਬੀ, ਉਹ ਜੇਸੀਬੀ ਦਾ। ਹਾਂ ਹੈ,
ਕੀ ਖਬਰ ਲਾ
ਤੈਨੂੰ ਰੁਜ਼ਗਾਰ ਮਿਲਿਆ ਨਹੀਂ?
ਸਾਡੇ ਪਿੰਡ ਦੇ ਹੋਣਹਾਰ ਨੌਜਵਾਨ ਇਹ ਦੇਖੋ ਸਾਡੇ ਤੇ ਹੀ ਮੁਸੱਦਰ ਕਰ ਰਹੇ ਹਨ।
ਹਾਂ, ਕਹੇਗਾ ਤੈਨੂੰ ਰੁਜ਼ਗਾਰ ਮਿਲਿਆ, ਇਸਕੇ ਬਾਅਦ ਨੇ ਕਿਆ ਲਗਾ ਤੈਨੂੰ।
ਹਾਂ, ਪੰਜਾਬ ਸਰਕਾਰ ਨੇ ਕਿਹਾ ਸਹੀ ਕਰਿਆ ਹੈ। ਉਹ ਪੈਸੇ ਭਰਾਵਾ ਪੈਸੇ ਨਾ
ਚੱਲ ਐਕਸ਼ਨ।
ਪ੍ਰੈਸ ਵੀ ਐਕਸ਼ਨ ਚੱਲਦੀ ਹੈ।
ਹਾਂ, ਸਰਕਾਰ ਤਾਂ ਐਕਸ਼ਨ ਚ ਆਈ ਹੈ।
ਹਾਂ, ਪ੍ਰੈਸ ਵੀ ਐਕਸ਼ਨ ਚੱਲਦੀ।
ਉਹ ਸਾਡੇ ਬਰਕਤ ਕਰੇ ਰਹਿਣ ਲੱਗ ਪਈ ਜਿੱਥੇ ਦੀ ਤੂੰ ਗੋਰੀਏ।
ਬਸ ਗੱਡੀ ਗੱਡੀ ਖੜੀ ਐਨ ਬੀ ਐਨ ਬੀ ਐਨ।
ਆ ਉੱਥੇ ਜਾ ਕੇ ਬਣਾਵਾਂਗੇ ਵੀਡੀਓ, ਉੱਥਾ ਲੱਗ ਰਿਹਾ ਅਸਲੀ ਜਾਮ ਤਾਂ ਭੈਣ ਦਾ ਹਨਾ।